Fast News 04PB ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਤੁਹਾਡੇ ਬਲਧੀਰ ਮਾਹਲਾ ਵੱਲੋਂ ਸਤਿ ਸ੍ਰੀ ਅਕਾਲ ਜੀ। ਮੈਂ ਜਦੋਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਕਿ ਅਸੀਂ ਪ੍ਰੋਗਰਾਮ ਰੂ-ਬਰੂ ਦੇ ਤਹਿਤ ਉਹਨਾਂ ਮਹਾਨ ਹਸਤੀਆਂ ਨੂੰ ਲਿਆਉਂਦੇ ਹਾਂ ਜਿਨ੍ਹਾਂ ਨੇ ਕੁਛ ਨਾਮਣਾ ਖੱਟਿਆ ਹੋਵੇ, ਜਿਹੜੇ ਸਮਾਜ ਦੇ ਵਿੱਚ ਕੁਛ ਕਰ ਰਹੇ ਨੇ, ਵੱਡਾ ਕਰ ਰਹੇ ਨੇ। ਇਹਨਾਂ ਦਿਨਾਂ ਦੇ ਵਿੱਚ ਜਿਵੇਂ ਮਹਿਲਾ ਦਿਵਸ ਮਨਾਇਆ ਜਾ ਰਿਹਾ, ਉਹ ਹਫ਼ਤਾ ਚੱਲ ਰਿਹਾ, ਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਮਾਵਾਂ ਤੇ ਹੁੰਦੀਆਂ ਮਾਵਾਂ ਵੇ ਲੋਕਾ, ਮਾਵਾਂ ਤੇ ਠੰਡੀਆਂ ਛਾਵਾਂ ਵੇ ਲੋਕਾ। ਮਾਵਾਂ, ਧੀਆਂ, ਭੈਣਾਂ, ਬਹੂਆਂ ਦੀ ਗੱਲ ਕਰਦੇ ਆਂ ਤੇ ਇਸ ਮਹਿਲਾ ਦਿਵਸ ਦੇ ਵਿੱਚ ਮਨਾਉਂਦੇ ਮਨਾਉਂਦੇ ਜਿੱਥੇ ਸਾਡੀਆਂ ਧੀਆਂ ਭੈਣਾਂ ਸਰਕਾਰੀ ਜੌਬਸ ਕਰਨ ਲਈ ਉਹਨਾਂ ਨੂੰ ਔਕੜਾਂ ਪੇਸ਼ ਆਉਂਦੀਆਂ ਨੇ, ਇਸੇ ਤਰ੍ਹਾਂ ਹੀ ਅੱਜ ਮੇਰੇ ਨਾਲ ਪੰਜਾਬ ਦੀਆਂ ਮਹਾਨ ਉਹ ਧੀਆਂ ਖੜ੍ਹੀਆਂ ਨੇ, ਉਹ ਭੈਣਾਂ ਖੜ੍ਹੀਆਂ ਨੇ, ਉਹ ਮਾਵਾਂ ਖੜ੍ਹੀਆਂ ਨੇ, ਜਿਨ੍ਹਾਂ ਨੇ ਕੋਵਿਡ 2019 ਤੋਂ ਲੈ ਕੇ ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਇਹਨਾਂ ਮਸਲਿਆਂ ਨੂੰ ਹੱਲ ਕੀਤਾ ਤੇ ਸਰਕਾਰ ਨੇ ਉਹਨਾਂ ਦੇ ਨਾਲ ਵਾਅਦੇ ਕੀਤੇ ਕਿ ਅਸੀਂ ਤੁਹਾਨੂੰ ਪੱਕੇ ਕਰਾਂਗੇ, ਸਾਡੀ ਸਰਕਾਰ ਆ ਲੈਣ ਦਿਓ। ਜਿਹੜੀ ਵੀ ਸਰਕਾਰ ਆਉਂਦੀ ਹੈ, ਰਬੜ ਦੇ ਪੁੱਤ ਦੇ ਕੇ ਤੁਰ ਜਾਂਦੀ ਹੈ। ਤੇ ਮੈਂ ਬੜੇ ਠਰੰਮੇ ਨਾਲ ਔਰ ਬੜੇ ਹੌਸਲੇ ਨਾਲ ਉਹਨਾਂ ਬੀਬੀਆਂ ਨੂੰ ਪੇਸ਼ ਕਰ ਰਿਹਾ। ਮੈਂ ਤੁਹਾਨੂੰ ਦੱਸ ਦੇਵਾਂ ਕਿ ਆਲ ਇੰਡੀਆ ਆਸ਼ਾ ਵਰਕਰਜ਼ ਤੇ ਆਸ਼ਾ ਫੈਸਿਲਿਟੇਟਰਸ, ਇਹ ਜਿਹੜੀ ਯੂਨੀਅਨ ਹੈ ਜਾਂ ਇਹ ਜਿਹੜੇ ਸਾਡੀਆਂ ਧੀਆਂ ਭੈਣਾਂ ਨੌਕਰੀ ਦੇ ਵਿੱਚ ਚੱਲ ਰਹੀਆਂ ਨੇ, ਆਪਣੀ ਜਾਨ ਦੀ ਪਰਵਾਹ ਨਾ ਕਰਦੀਆਂ, ਸਰਕਾਰਾਂ ਨੇ ਅੱਡੋ ਅੱਡੀ ਸਮੇਂ ਇਹਨਾਂ ਨੂੰ ਲਾਰੇ ਲਾਏ, ਹਰ ਇੱਕ ਵਾਰੀ ਰਬੜ ਦੇ ਪੁੱਤ ਦਿੱਤੇ ਤੇ ਕੰਮ ਕਰਵਾ ਕੇ ਕੁਛ ਵੀ ਨਹੀਂ ਪੱਲੇ ਪੈ ਰਿਹਾ, ਕੁਛ ਵੀ ਨਹੀਂ ਪੱਲੇ ਪੈ ਰਿਹਾ। ਮੈਂ ਬੜਾ ਅੱਜ ਦੇ ਇਸ ਵਿੱਚੋਂ ਮੈਸੇਜ ਦੇਣਾ ਚਾਹੂੰਗਾ। ਮੇਰੇ ਨਾਲ ਨੇ ਭੈਣ ਜੀ ਹੋਰੀ ਅਮਰਜੀਤ ਕੌਰ, ਸੂਬਾ ਪ੍ਰਧਾਨ ਏਟਕ ਗਰੁੱਪ, ਸਵਰਨਜੀਤ ਕੌਰ, ਸਾਬਕਾ ਵਿੱਤ ਸਕੱਤਰ ਪੰਜਾਬ ਡਿਸਟ੍ਰਿਕਟ ਮੁਕਤਸਰ, ਅਮਨਦੀਪ ਕੌਰ, ਜ਼ਿਲ੍ਹਾ ਪ੍ਰਧਾਨ ਮੋਗਾ, ਬਲਵੀਰ ਕੌਰ ਜੀ ਲੁਧਿਆਣਾ, ਜਨਰਲ ਸਕੱਤਰ ਪੰਜਾਬ ਮੌਜੂਦਾ। ਇੱਥੇ ਮੈਂ ਇੱਕ ਗੱਲ ਕਹਾਂ ਕਿ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੇਰੇ ਸੂਰਜ ਨੂੰ ਮੈਂ ਸੱਚ ਨੂੰ ਸੱਚ ਕਹਿਣਾ, ਇਹ ਮੇਰੀ ਆਦਤ ਹੈ। ਮੈਂ ਨਹੀਂ ਕਦੇ ਮੁਲੰਮੇ ਨੂੰ ਕਿਹਾ ਸੋਨਾ, ਮੇਰੀ ਆਦਤ ਹੈ ਕੱਚ ਨੂੰ ਕੱਚ ਕਹਿਣਾ। ਜੇਕਰ ਕੌਮ ਦੇ ਰਾਹ ਵਿੱਚ ਆਏ ਖੱਡਾ, ਮੇਰਾ ਫਰਜ਼ ਬਣਦਾ ਹੈ ਉਹਨੂੰ ਬਚ ਕਹਿਣਾ। ਜੇਕਰ ਦੇਸ਼ ਜਾਂ ਕੌਮ ਤੇ ਭੀੜ ਬਣ ਜੇ, ਫਿਰ ਵਾਂਗ ਪਤੰਗਿਆਂ ਮੱਚ ਕਹਿਣਾ। ਮਾਹਲਾ ਸ਼ਾਇਰ ਹੈ, ਕਲਮ ਦੀ ਕਸਮ, ਇਹਨੂੰ ਝੂਠ ਝੂਠ ਕਹਿਣਾ, ਸੱਚ ਸੱਚ ਕਹਿਣਾ। ਮੈਂ ਸਭ ਤੋਂ ਪਹਿਲਾਂ ਤੁਹਾਡਾ ਮੈਂ ਅਮਰਜੀਤ ਜੀ ਹੋਰਾਂ ਨੂੰ, ਬੀਬਾ ਜੀ ਹੋਰਾਂ ਨੂੰ ਪੁੱਛਾਂਗਾ ਕਿ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਆਉਣ ਨਾਲ, ਮੈਂ ਤੁਹਾਨੂੰ ਆਪਣੇ ਆਪ ਹੀ ਕੁਐਸਚਨਾਂ ਦੇ ਵਿੱਚ ਲਈ ਜਾਊਂਗਾ ਕਿ ਆਉਣ ਵਾਲੇ ਸਮੇਂ ਤੋਂ ਜਿਹੜਾ ਆਹ ਸਮਾਂ ਸਰਕਾਰ ਆਈ ਆ, ਤੁਹਾਨੂੰ ਕੀ ਕੀ ਲਾਰੇ ਲਾਏ ਗਏ ਸੀ, ਤੁਹਾਨੂੰ ਕੀ ਕਹਿ ਕੇ ਇਹ ਨੌਕਰੀ ਦਿੱਤਾ ਗਿਆ? ਮੈਨੂੰ ਪਤਾ ਲੱਗਾ ਵੀ ਤੁਹਾਡੀ 58 ਸਾਲ ਤੋਂ ਜਿਹੜੀ ਹੈਗੀ ਹੈ ਤੁਹਾਨੂੰ ਇਹਨਾਂ ਨੇ ਸੇਵਾ ਮੁਕਤ ਕਰ ਦੇਣਾ। ਸੇਵਾ ਮੁਕਤੀ ਤਾਂ ਤਾਂ ਕਰਨ ਜੇਕਰ ਇਹਨਾਂ ਨੇ ਤੁਹਾਨੂੰ ਪੂਰੀਆਂ ਤਨਖਾਹਾਂ ਦਿੱਤੀਆਂ ਹੋਣ। ਸਾਰਾ 25-2500 ਰੁਪਈਆ ਜਿਹੜਾ ਹੈਗਾ ਤਨਖਾਹ ਦਾ ਦਿੱਤਾ ਜਾਂਦਾ, ਉਹਦੇ ਨਾਲ ਨਾ ਤਾਂ ਕਿਰਾਏ ਨਿਕਲਦੇ ਆ, ਨਾ ਬੱਚਿਆਂ ਦਾ ਜਿਹੜਾ ਹੈਗਾ ਖਰਚਾ ਪੂਰਾ ਹੁੰਦਾ ਹੈ। ਤੁਸੀਂ ਇੱਥੇ ਮੈਨੂੰ ਦੱਸੋ ਕੀ ਕਹਿਣਾ ਚਾਹੋਗੇ, ਕੀ ਸਰਕਾਰ ਤੋਂ ਮੰਗ ਕਰਦੇ ਹੋ, ਕੀ ਸਰਕਾਰ ਨੇ ਤੁਹਾਡੇ ਨਾਲ ਇਹ ਵਾਅਦੇ ਕੀਤੇ ਸੀ?
ਮੈਂ ਸੂਬਾ ਪ੍ਰਧਾਨ ਅਮਰਜੀਤ ਕੌਰ ਰਣ ਸਿੰਘ ਵਾਲਾ, ਆਲ ਇੰਡੀਆ ਆਸ਼ਾ ਵਰਕਰ ਤੇ ਆਸ਼ਾ ਫੈਸੀਲਿਟੇਟਰਸ ਗਰੁੱਪ ਏਟਕ, ਮੁੱਖ ਦਫ਼ਤਰ 1680 22। ਸਰਕਾਰ ਨੇ ਜਦੋਂ ਇੱਕ ਆਲ ਵਰਲਡ ਵਿੱਚ ਆਸ਼ਾ ਵਰਕਰ ਭੈਣਾਂ ਰੱਖੀਆਂ ਸੀ, ਤਾਂ ਉਸ ਸਮੇਂ ਸਿਰਫ ਸਰਕਾਰ ਦੀ ਪਾਲਿਸੀ ਸੀ ਵੀ ਜਿਹੜੀਆਂ ਇਹ ਆਸ਼ਾ ਵਰਕਰ ਬੀਬੀਆਂ ਰੱਖਣੀਆਂ, ਇਹ ਸਿਰਫ ਜੱਚਾ ਤੇ ਬੱਚਾ ਦੀ ਮੌਤ ਦਾ ਹੀ ਧਿਆਨ ਰੱਖਣਗੀਆਂ।
ਜੀ।
ਤਾਂ ਉਸ ਸਮੇਂ ਸਰਕਾਰ ਨੇ ਸਾਨੂੰ ਇਹ ਭੈਣਾਂ ਨੂੰ ਇਹ ਇੱਕ ਪਾਲਿਸੀ ਵਿੱਚ ਲਿਆ ਕੇ ਕਿਹਾ ਕਿ ਜਿਹੜਾ ਇਹ ਕੰਮ ਕਰਨਗੀਆਂ ਨਾ ਲੋਕਾਂ ਵਿਚਕਾਰ ਤੇ ਸਿਹਤ ਮਹਿਕਮੇ ਦੇ ਅੰਡਰ ਪੁਲ ਦਾ ਕੰਮ ਕਰਨਗੀਆਂ ਤੇ ਦੇਣ ਲਈ ਇਹਨਾਂ ਨੂੰ ਇੱਕ ਨਿਗੂਣਾ ਜਾਂ ਇਨਸੈਂਟਿਵ ਦਿੱਤਾ ਜਾਊਗਾ।
ਜੀ। ਜੀ।
ਤਾਂ ਉਸ ਸਮੇਂ ਸਾਡੀਆਂ ਆਲ ਵਰਲਡ ਦੇ ਵਿੱਚ ਸਾਡੀਆਂ ਆਸ਼ਾ ਭੈਣਾਂ, ਕੋਈ MA, BA, BEd graduate, ਤਜਰਬੇਕਾਰ ਭੈਣਾਂ ਨੂੰ ਭਰਤੀ ਕੀਤਾ ਗਿਆ।
ਜੀ।
ਤਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਸਰਕਾਰ ਨੇ ਸਾਡੇ ਨਾਲ ਕੋਝਾ ਹੀ ਮਜ਼ਾਕ ਕੀਤਾ, ਸਾਡਾ ਸ਼ੋਸ਼ਣ ਹੀ ਹੋ ਰਿਹਾ। ਜਦ ਕਿ ਸਰਕਾਰ ਅੱਜ ਕਹਿੰਦੀ ਆ ਵੀ ਜਿਹੜਾ ਇਨਸਾਨ ਆ ਉਹਨੂੰ ਜਿਉਣ ਲਈ ਬਰਾਬਰ ਕੰਮ ਤੇ ਬਰਾਬਰ ਉਜਰਤ ਚਾਹੀਦੀ ਆ, ਤੇ ਸਾਡੇ ਨਾਲ ਸਰਕਾਰ ਇਸ ਆਪਦੀ ਮੂੰਹ ਬੋਲੀ ਤੇ ਖਰੀ ਨਹੀਂ ਉਤਰ ਰਹੀ।
ਨਹੀਂ, ਗੌਰਮੈਂਟ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਜਿਹੜਾ ਹੈਗਾ ਇਹ ਸਾਡੀਆਂ ਧੀਆਂ ਭੈਣਾਂ ਜਾਂ ਮਾਵਾਂ ਜਿਹੜੀਆਂ ਨੌਕਰੀ ਦੇ ਵਿੱਚ ਆਉਣਗੀਆਂ, ਅਸੀਂ ਉਹਨਾਂ ਨੂੰ ਬਰੋਬਰ ਦੇ ਹੱਕ ਦੇਵਾਂਗੇ, ਮਰਦ ਦੇ ਬਰੋਬਰ ਦੇ ਉੱਤੇ ਅਧਿਕਾਰ ਦੇਵਾਂਗੇ, ਉਹ ਨਹੀਂ ਉਹਨਾਂ ਦੇ ਕੋਲੋਂ ਜਿਹੜਾ ਹੈਗਾ ਵਿੱਤੀ ਸਹਾਇਤਾ ਕੀਤੀ ਜਾਊਗੀ। ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਸਾਡੀ ਵਿੱਤੀ ਸਹਾਇਤਾ ਕੋਈ ਨਹੀਂ ਕਰਦੇ, ਕੋਈ ਇਹਨਾਂ ਨੇ ਪੈਨਸ਼ਨ ਨਹੀਂ ਦੇਣੀ, ਕੋਈ ਕੁਛ ਨਹੀਂ ਕਰਨਾਗਾ। ਜੇ ਕਿਸੇ ਨਾਲ ਕਦੇ ਕੋਈ ਵਿਚਾਰੀ ਬੀਬੀ, ਧੀ ਭੈਣ ਸਾਡੀ ਕੋਈ ਹਾਦਸਾਗ੍ਰਸਤ ਵੀ ਹੋ ਜਾਂਦੀ ਆ ਨੌਕਰੀ ਤੇ ਜਾਂਦੀ ਜਾਂਦੀ, ਡਿਊਟੀ ਕਰਦੀ ਕਰਦੀ, ਕੀ ਉਹਨੂੰ ਸਰਕਾਰ ਤੁਹਾਡਾ ਕੁਛ ਕਰਦੀ ਹੈ, ਵਿੱਤੀ ਸਹਾਇਤਾ ਕਰਦੀ ਹੈ ਕਿ ਨਹੀਂ ਕਰਦੀ?
ਸਰਕਾਰ ਵਿੱਤੀ ਸਹਾਇਤਾ ਦੇਣ ਦੀ ਬਜਾਏ ਸਾਡੇ ਨਾਲ ਬਾਰ-ਬਾਰ ਮੀਟਿੰਗਾਂ ਦੇ ਵਿੱਚ ਮੰਗਾਂ ਮੰਨ ਰਹੀ ਆ।
2020 ਦੇ ਵਿੱਚ ਸਾਡੇ ਬੜੇ ਹੀ ਸਤਿਕਾਰਯੋਗ ਨਿਰਮਲ ਧਾਲੀਵਾਲ ਜੀ ਦੇ ਨਾਲ ਬਲਵੀਰ ਸਿੰਘ ਸਿੱਧੂ ਜੀ ਨਾਲ ਇੱਕ ਸਾਡੀ ਮੀਟਿੰਗ ਹੋਈ। ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਸਾਡੀਆਂ ਭੈਣਾਂ ਸੜਕ ਐਕਸੀਡੈਂਟ ਦੇ ਵਿੱਚ ਜਾਂ ਮੌਤ ਹੁੰਦੀ ਆ ਜਾਂ ਉਹਨਾਂ ਦੇ ਸੱਟਾਂ ਲੱਗਦੀਆਂ, ਤਾਂ ਸਾਡੀ ਡਿਮਾਂਡ ਸੀ ਮੰਗ ਪੱਤਰ ਦੇ ਵਿੱਚ ਵੀ ਸਾਡਾ ਬੀਮਾ ਕੀਤਾ ਜਾਵੇ ਤੇ ਜਾਂ ਉਹਨਾਂ ਦੇ ਮੌਤ ਦਰਮਿਆਨ ਉਹਨਾਂ ਦੇ ਪਰਿਵਾਰਾਂ ਨੂੰ ਮੌਤ ਦੇ ਵਿੱਚ ਬਾਅਦ ਚ ਪਰਿਵਾਰ ਪਾਲਣ ਨੂੰ ਘੱਟੋ ਘੱਟ 50 ਲੱਖ ਰੁਪਇਆ ਦਿੱਤਾ ਜਾਵੇ।
ਜੀ। ਜੀ।
ਤਾਂ ਇਹ ਸਾਡੀ ਮੰਗ ਆ। ਉਦੋਂ ਉਸ ਸਮੇਂ ਉਸ ਮੰਤਰੀ ਜੀ ਨੇ ਸਾਡੀਆਂ ਤਿੰਨ ਡਿਮਾਂਡਸ ਪੂਰ ਮੰਨੀਆਂ ਸੀ, ਜਿਹਦੇ ਵਿੱਚ ਇੱਕ ਸਾਡੀਆਂ ਭੈਣਾਂ ਨੂੰ ਪ੍ਰਸੂਤੀ ਦੇ ਸਮੇਂ 6 ਮਹੀਨੇ ਦੀ ਇਹਨਾਂ ਨੇ ਛੁੱਟੀ ਅਲਾਉਂਸ ਕੀਤੀ ਸੀ ਤੇ ਨਾਲ ਪਲੱਸ 5 ਲੱਖ ਰੁਪਏ ਦਾ ਇਹਨਾਂ ਨੇ ਬੀਮਾ ਵੀ ਮੰਨਿਆ ਸੀ ਤੇ ਨਾਲ ਹੀ ਸਮਾਰਟਫੋਨ ਮੰਨੇ ਸੀ।
ਜੀ।
ਉਹ ਸਾਡੀ ਮੰਗ ਆ ਜਿਹੜੀ ਅੱਜ ਤੱਕ ਦੱਬੀ ਪਈ ਆ ਤੇ ਸਾਡੀਆਂ ਅਨੇਕਾਂ ਭੈਣਾਂ ਉਸ ਸਮੇਂ ਤੋਂ ਬਾਅਦ ਚ ਸੜਕ ਐਕਸੀਡੈਂਟ ਦੇ ਵਿੱਚ ਮਾਰੀਆਂ ਗਈਆਂ, ਕੋਈ EPI ਕਰਨ ਸਮੇਂ ਹਾਰਟ ਅਟੈਕ ਨਾਲ ਮਾਰੀ ਗਈ ਆ। ਬੜੇ ਅਫਸੋਸ ਦੀ ਗੱਲ ਆ, ਸਾਡੀਆਂ ਭੈਣਾਂ ਸਰਕਾਰ ਦੇ ਐਡੇ ਐਡੇ ਕੰਮਾਂ ਨੂੰ।
ਹਾਂ, ਇਹ ਇੱਥੇ ਇੱਕ ਇਹ ਗੱਲ ਆਉਂਦੀ ਹੈ ਭੈਣ ਜੀ ਵੀ ਜਦੋਂ ਕੋਵਿਡ ਸੀ ਤਾਂ ਕੋਵਿਡ ਦੇ ਵਿੱਚ ਸਾਡੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿਹੜੀ ਬਹੁਤ ਲੋਕਾਂ ਨੇ ਕੁਰਬਾਨੀ ਦਿੱਤੀ, ਬਹੁਤ ਲੋਕਾਂ ਨੂੰ ਸਾਂਭਿਆ, ਖਾਸ ਕਰਕੇ ਜਿਹੜੀਆਂ ਤੁਹਾਡੇ ਨਾਲ ਦੀਆਂ ਬੀਬੀਆਂ ਹੈਗੀਆਂ ਉਹਨਾਂ ਨੇ ਵੀ ਬਹੁਤ ਜ਼ਿਆਦਾ ਕੰਮ ਕੀਤਾ। ਤੇ ਹੁਣ ਜਿਵੇਂ ਤੁਸੀਂ 16-16 ਸਾਲ ਹੋ ਗਏ ਤੁਹਾਨੂੰ, 16 ਸਾਲ ਹੋ ਗਏ ਤੁਹਾਨੂੰ ਇਹਨਾਂ ਦੇ ਪਿੱਛੇ ਕੰਮ ਕਰਦਿਆਂ ਨੂੰ, ਤੇ ਜਿਵੇਂ ਹੁਣ ਇਹ 2500 ਰੁਪਈਆ ਦਿੰਦੇ ਆ ਤੇ ਤੁਸੀਂ ਕਹਿੰਦੇ ਹੋ ਵੀ ਸਾਡੀ ਜਿਹੜੀ ਹੈਗੀ ਹੈ ਘੱਟੋ ਘੱਟ ਜਿਹੜੇ ਮਹਿੰਗਾਈ ਨੂੰ ਮੁੱਖ ਰੱਖਦੇ ਹੋਏ, ਸਮੇਂ ਨੂੰ ਮੁੱਖ ਰੱਖਦੇ ਹੋਏ 26,000 ਰੁਪਈਆ ਤਨਖਾਹ ਕੀਤੀ ਜਾਵੇ ਤੇ ਜਿਹੜੀ ਸਾਡੀ ਸੇਵਾ ਮੁਕਤੀ ਹੈ ਉਹਦੇ ਉੱਤੇ ਸਾਨੂੰ ਪੈਨਸ਼ਨ ਜਾਂ ਹੋਰ ਭੱਤੇ ਵੀ ਦਿੱਤੇ ਜਾਣ। ਤੇ ਜਿੰਨਾ ਚਿਰ ਜੇ ਇਹ ਗੱਲ ਨਹੀਂ ਸਰਕਾਰ ਕਰ ਰਹੀ, ਵਾਅਦਾ ਖਿਲਾਫੀ ਕਰ ਰਹੀ ਹੈਗੀ ਹੈ, ਵਾਅਦਾ ਨਹੀਂ ਪੂਰਾ ਕਰ ਰਹੀ, ਤਾਂ ਤੁਸੀਂ ਜਿਵੇਂ ਕਹਿੰਦੇ ਆ ਬਈ ਜਿਹੜਾ ਹੈਗਾ 2500 ਦੀ ਥਾਂ ਦੇ ਉੱਤੇ ਜਿਹੜਾ ਹੈਗਾ ਸਾਨੂੰ ਸਰਦਾਰ ਜੀ ਘੱਟੋ ਘੱਟ 10,000 ਰੁਪਈਆ ਤਾਂ ਦਿੱਤਾ ਜਾਵੇ ਨਾ, ਤਾਂ ਕਿ ਅਸੀਂ ਬੱਚਿਆਂ ਦਾ ਸਾਰਾ ਪ੍ਰਬੰਧ ਕਰ ਸਕੀਏ।
ਜੀ।
ਸਾਡੇ ਵੀ ਬੱਚੇ ਆ, ਅਸੀਂ ਵੀ ਬੱਚੇ ਪਾਲਣੇ ਹੈਗੇ ਆ। ਤੁਸੀਂ ਕੀ ਕਹਿਣਾ ਚਾਹੋਗੇ ਇੱਥੇ?
ਅਸੀਂ ਦੇਖੋ ਜੀ, ਜੇ ਕੋਵਿਡ ਦੀ ਗੱਲ ਕਰੀਏ, ਵਰਲਡ ਦੇ ਵਿੱਚ ਸਾਡੀਆਂ ਬੀਬੀਆਂ ਨੂੰ WHO ਨੇ ਬੜੇ ਸਨਮਾਨ ਦੇ ਨਾਲ ਕੋਵਿਡ ਦੇ ਵਿੱਚ ਜਦੋਂ ਅਸੀਂ ਕੰਮ ਕੀਤਾ ਤਾਂ ਉਸ ਸਮੇਂ ਇਹਨਾਂ ਨੇ ਇੱਕ ਸਾਨੂੰ ਗੋਲਡ ਮੈਡਲ ਦਿੱਤਾ ਤੇ ਸਾਡੀ ਉਸ ਸਨਮਾਨ ਦੇ ਵਿੱਚ ਜਿਹੜੀਆਂ ਸਾਡੀਆਂ ਤਾੜੀਆਂ ਦਾ ਸ਼ੋਰ ਸੀ, ਸਾਡੀਆਂ ਮੰਗਾਂ ਤੇ ਸਮੱਸਿਆਵਾਂ ਉਹਦੇ ਵਿੱਚ ਹੀ ਲਪੇਟੀਆਂ ਰਹਿ ਗਈਆਂ। ਤੇ ਸਰਕਾਰ ਨੂੰ ਅਸੀਂ ਇਹੀ ਵਾਰ-ਵਾਰ ਮੰਗ ਕਰਦੇ ਹਾਂ ਵੀ ਜਿਹੜੀਆਂ ਭੈਣਾਂ ਅੱਜ ਗਰਾਊਂਡ ਲੈਵਲ ਤੋਂ ਕਰੋਨਾ ਮਹਾਮਾਰੀ ਦੇ ਮਿਸ਼ਨ ਨੂੰ ਆਪਣੀਆਂ ਜਾਨਾਂ ਕੁਰਬਾਨ ਕਰਕੇ ਫਤਿਹ ਕਰ ਸਕਦੀਆਂ ਤੇ ਆਉਣ ਵਾਲੇ ਜਿਹੜੇ ਲੋਕ ਆ, ਲੋਕਾਂ ਨੂੰ ਸਿਹਤ ਸੇਵਾਵਾਂ ਦੇ ਰਹੀਆਂ, ਤੇ ਉਹਨਾਂ ਨੂੰ ਦੇਣ ਲਈ ਸਰਕਾਰ ਦਾ ਕੋਈ ਹੰਗਾਰਾ ਨਹੀਂ, ਤਾਂ ਅਸੀਂ ਨਿੰਦਿਆ ਕਰਦੇ ਹਾਂ ਵੀ ਸਾਨੂੰ ਘੱਟੋ ਘੱਟ ਰੈਗੂਲਰ ਹੋਣ ਤੱਕ ਚੋਣਾਂ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਪੰਜਾਬ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕੇਜਰੀਵਾਲ ਜੀ ਦੇ ਨਾਲ ਅੰਮ੍ਰਿਤਸਰ ਦੀ ਉਹ ਵੀ ਧਰਤੀ ਤੇ, ਦੇਖੋ ਅੰਮ੍ਰਿਤਸਰ ਦੀ ਐਡੀ ਸੁੱਚੀ ਧਰਤੀ ਤੇ ਸਾਡੇ ਨਾਲ ਵਾਅਦਾ ਕਰਕੇ, ਵਾਅਦੇ ਸਾਡੇ ਨਾਲ ਕਿਹੜੇ ਕਰਨੇ, ਸਾਡੀਆਂ ਵੋਟ ਬੈਂਕਾਂ ਗਿਣ ਰਹੇ ਸੀ ਉੱਥੇ ਸਾਨੂੰ ਇਕੱਠਿਆਂ ਕਰਕੇ। ਤਾਂ ਸਾਨੂੰ ਕਹਿੰਦੇ ਵੀ ਘੱਟੋ ਘੱਟ ਤੁਹਾਡਾ ਜਿਹੜਾ 2500 ਰੁਪਇਆ ਮਿਲਦਾ ਵੀ ਇਹਨੂੰ ਅਸੀਂ 10,000 ਰੁਪਇਆ ਕਰਾਂਗੇ। ਤੇ ਸੈਸ਼ਨ ਚੱਲ ਰਿਹਾ ਸੀ, ਚੱਲਦੇ ਸੈਸ਼ਨ 'ਚ ਵੀ ਪੁੱਛਦੇ ਹਾਂ ਵੀ ਤੁਹਾਡੇ ਵਾਅਦੇ ਕਿੱਥੇ ਆ, ਇਹ ਝੂਠ ਦੇ ਪਲੰਦੇ ਤੁਹਾਡੇ ਕਿੱਥੇ ਆ, ਇਹ ਝੂਠ ਦੀਆਂ ਪੰਡਾਂ ਸਾਡੇ ਤੇ ਕਦੋਂ ਲਾਗੂ ਹੋਣਗੀਆਂ, ਤੁਹਾਡੇ ਇਹ ਕੀਤੇ ਵਾਅਦੇ?
ਹਾਂਜੀ
ਸਾਨੂੰ ਸਾਡੀਆਂ ਭੈਣਾਂ ਨੂੰ ਆਪਣੇ ਪਰਿਵਾਰ ਪਾਲਣ ਲਈ ਕੁਛ ਨਾ ਕੁਛ ਦਿਓ।
ਜੀ, ਹਾਂਜੀ। ਜਿਸ ਤਰ੍ਹਾਂ ਇਹਨਾਂ ਨੇ ਇਹ ਮੁੱਦਾ ਬੜੀ ਚੰਗੀ ਤਰ੍ਹਾਂ ਦੱਸਿਆ, ਮੇਰੇ ਨਾਲ ਭੈਣ ਜੀ ਬਲਵੀਰ ਕੌਰ ਜੀ ਲੁਧਿਆਣਾ ਤੋਂ ਨੇ, ਜਨਰਲ ਸਕੱਤਰ ਪੰਜਾਬ। ਤੁਸੀਂ ਇਸ ਗੱਲ ਦੇ ਉੱਤੇ ਇਹਨਾਂ ਦੀ ਗੱਲ ਦੇ ਨਾਲ ਹੀ ਜੋੜਦੇ ਹੋਏ, ਜਿਵੇਂ ਸਾਨੂੰ ਵਰਤਿਆ ਗਿਆ, ਸਾਨੂੰ ਵੋਟ ਬੈਂਕ ਬਣਾਇਆ ਗਿਆ, ਸਾਨੂੰ ਲਾਰੇ ਲਾ ਕੇ ਦਿੱਤੇ ਗਏ, ਜਿਸ ਤਰ੍ਹਾਂ ਇਹਨਾਂ ਨੇ ਸੁਪਰੀਮੋ ਦੀ ਗੱਲ ਕੀਤੀ ਹੈ ਆਪਣੇ ਦੀ ਆਮ ਆਦਮੀ ਪਾਰਟੀ ਦੀ, ਵੀ ਉਹਨਾਂ ਨੇ ਤੁਹਾਡੇ ਨਾਲ ਉੱਥੇ ਖੁਦ ਵਾਅਦਾ ਕੀਤਾ ਕਿ ਅਸੀਂ ਇਹ ਕਰਾਂਗੇ।
ਹਾਂਜੀ ਹਾਂਜੀ
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਹੁਣ ਫੇਰ ਉੱਤੇ ਵੋਟਾਂ ਆ ਗਈਆਂ, ਸਾਡੇ ਵੋਟ ਬੈਂਕਾਂ ਨੂੰ, ਸਾਨੂੰ ਲੋਕਾਂ ਨੂੰ ਸੰਭਲ ਕੇ ਵੋਟਾਂ ਪਾਉਣੀਆਂ ਪੈਣਗੀਆਂ। ਅਸੀਂ ਨਹੀਂ ਕਹਿੰਦੇ ਕਿ ਕਿਸੇ ਨੂੰ ਕਿਹਨੂੰ ਪਾਓ ਕਿਹਨੂੰ ਨਾ ਪਾਓ, ਬਟ ਜਿਵੇਂ ਤੁਸੀਂ ਹੋ, ਤੁਸੀਂ ਹੁਣ ਇਹ ਸੰਘਰਸ਼ ਕਰ ਰਹੇ ਹੋ, ਸੰਘਰਸ਼ ਦੇ ਰਾਹ ਤੁਰੇ ਹੋਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹੋ ਜਿਹੇ ਵਾਅਦੇ ਖਿਲਾਫੀ ਜਿਹੜੀ ਵਾਅਦੇ ਸਾਡੇ ਨਾਲ ਨਾ ਹੋਣ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਸਾਡਾ ਉਹਦਾ ਵਾਅਦਾ ਪੂਰਾ ਕਰੋ?
ਹਾਂਜੀ। ਦੇਖੋ ਜੀ, ਮੈਂ ਬਲਬੀਰ ਕੌਰ ਬੋਲ ਰਹੀ ਹਾਂ, ਜਨਰਲ ਸੈਕਟਰੀ ਪੰਜਾਬ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਸਰਕਾਰ ਜਦੋਂ ਆਈ ਸੀ, ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਮਤਲਬ ਆਮ ਲੋਕਾਂ ਦੀ ਸਰਕਾਰ।
ਜੀ। ਹੂੰ ਹੂੰ ਹਾਂਜੀ ਜੀ
ਬੜੇ ਭਰੋਸੇ ਨਾਲ ਇਹਨਾਂ ਨੂੰ ਬਦਲਾਅ ਦੇ ਰੂਪ ਵਿੱਚ ਦੇਖਿਆ ਗਿਆ, ਬੜੇ ਭਰੋਸੇ ਨਾਲ ਵੋਟਾਂ ਪਾਈਆਂ ਗਈਆਂ। ਜਦ ਕਿ ਪਹਿਲਾਂ 10 ਸਾਲ ਤੋਂ ਅਸੀਂ ਜਦੋਂ ਦੇ ਲੱਗੇ, 10 ਸਾਲ ਅਕਾਲੀ ਸਰਕਾਰ ਸੀਗੀ, ਉਸ ਤੋਂ ਬਾਅਦ 5 ਸਾਲ ਕਾਂਗਰਸ ਸਰਕਾਰ ਸੀਗੀ। ਉਹਨਾਂ 10 ਸਾਲਾਂ ਦੇ ਵਿੱਚ ਨੰਨ੍ਹੀ ਛਾਂ ਜਿਹੜੀ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਸਾਡੀ ਕੋਈ ਮਤਲਬ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ। ਹੁਣ ਇਹਨਾਂ ਨੂੰ ਬਦਲਾਅ ਦੇ ਰੂਪ ਵਿੱਚ ਜਦੋਂ ਦੇਖਿਆ ਗਿਆ, ਇਹਨਾਂ ਨੇ ਅੰਮ੍ਰਿਤਸਰ ਕੁੜੀਆਂ ਨੂੰ ਬੁਲਾ ਕੇ ਸਾਡੇ ਨਾਲ ਝੂਠੇ ਵਾਅਦੇ ਕੀਤੇ ਵੀ ਸਾਡੀ ਸਰਕਾਰ ਆਉਣ 'ਤੇ ਤੁਹਾਨੂੰ ਬਿਲਕੁਲ ਕੋਈ ਧਰਨਾ ਮੁਜ਼ਾਹਰਾ ਨਹੀਂ ਕਰਨਾ ਪਊਗਾ, ਤੁਹਾਨੂੰ ਜੋ ਵੀ ਮਿਲ ਰਿਹਾ ਅਸੀਂ ਤੁਹਾਨੂੰ ਦੁੱਗਣਾ, ਦੁੱਗਣੇ ਤੋਂ ਅਸੀਂ ਦਿੱਲੀ 10,000 ਰੁਪਏ ਆਸ਼ਾ ਨੂੰ ਦੇ ਰਹੇ ਹਾਂ। ਅਤੇ ਸਾਡੇ ਨਾਲ ਫੈਸਿਲੀਟੇਟਰ ਭੈਣਾਂ ਵੀ ਕੰਮ ਕਰ ਰਹੀਆਂ, ਜਿਨ੍ਹਾਂ ਦੀ ਚੋਣ ਆਸ਼ਾ ਦੇ ਵਿੱਚੋਂ ਹੀ ਕੀਤੀ ਗਈ ਸੀ, ਅਤੇ ਉਹਨਾਂ ਦੇ ਨਾਲ ਵਾਅਦੇ ਇਹ ਹੋਏ ਸੀਗੇ ਵੀ ਅਸੀਂ ਦੇਵਾਂਗੇ 10,000 ਰੁਪਈਆ।
ਜੀ ਜੀ
ਪਰ ਹੁਣ 2 ਸਾਲ ਬੀਤ ਗਏ ਆ, ਬੜੇ ਅਫਸੋਸ ਨਾਲ ਅਸੀਂ ਕਹਿ ਰਹੇ ਹਾਂ ਵੀ ਇਹ ਮਾਨ ਸਰਕਾਰ ਨੇ ਵੀ ਸਾਡੇ ਨਾਲ ਪਿਛਲੀਆਂ ਸਰਕਾਰਾਂ ਵਾਲਾ ਵਰਤਾਓ ਕਰਦੇ ਹੋਏ ਸਾਡਾ ਅੱਜ ਤੱਕ ਆਪਣੇ ਕਿਸੇ ਵੀ ਬਜਟ ਸੈਸ਼ਨ ਦੇ ਵਿੱਚ ਜਾਂ ਕਿਸੇ ਵੀ ਕੈਬਨਿਟ ਮੀਟਿੰਗ ਦੇ ਵਿੱਚ ਸਾਡਾ ਜ਼ਿਕਰ ਤੱਕ ਨਹੀਂ ਕੀਤਾ। ਜਦ ਕਿ ਅਸੀਂ ਜਿਹੜੀਆਂ ਮਹਾਂਮਾਰੀ, ਕਰੋਨਾ ਦੀ ਮਹਾਂਮਾਰੀ, ਉਸ ਤੋਂ ਬਾਅਦ ਕੈਂਸਰ ਦੀ ਬਿਮਾਰੀ, ਟੀਬੀ, ਡੇਂਗੂ, ਮਲੇਰੀਆ, ਜੋ ਵੀ ਪਿੰਡਾਂ ਦੇ ਵਿੱਚ ਬਿਮਾਰੀਆਂ, ਸ਼ਹਿਰਾਂ ਦੇ ਵਿੱਚ ਬਿਮਾਰੀਆਂ, ਅਸੀਂ ਮੁੱਢਲੇ ਤੌਰ 'ਤੇ ਉਹਦੇ ਵਿੱਚ ਕੰਮ ਕਰ ਰਹੇ ਹਾਂ। ਜਿਵੇਂ ਮਲੇਰੀਆ ਫੈਲਦਾ ਤਾਂ ਤੁਸੀਂ ਕੂਲਰ ਚੈੱਕ ਕਰਕੇ ਉਹ ਮੱਛਰ ਨਹੀਂ ਹੈਗਾ, 1 ਰੁਪਈਆ ਉਸ ਦਾ ਮਿਲੂਗਾ। ਜੇ ਡਾਇਰੀਆ ਫੈਲ ਗਿਆ, ਤੁਸੀਂ ORS ਦੇ ਪੈਕਟ ਦੇ ਕੇ ਆਓ, ਤੁਹਾਨੂੰ 2 ਰੁਪਈਏ ਮਿਲਣਗੇ। ਲੱਖ ਲਾਹਨਤਾਂ ਇਹੋ ਜਿਹੀਆਂ ਸਰਕਾਰਾਂ ਦੇ, ਜਿਹੜੀਆਂ ਜਾਨਲੇਵਾ ਬਿਮਾਰੀਆਂ ਜਿਹੜੀਆਂ ਕੰਟਰੋਲ ਕਰਨ ਲਈ ਆਸ਼ਾ ਵਰਕਰ ਜਿਹੜੀ ਹੈ ਦਰ ਦਰ 'ਤੇ ਧੱਕੇ ਖਾ ਰਹੀ ਹੈ, ਲੋਕਾਂ ਨੂੰ ਬਚਾ ਰਹੀ ਹੈ, ਪਰ ਉਹਦਾ ਆਪਣਾ ਬੱਚਿਆਂ ਦਾ ਪੇਟ ਪਾਲਣ ਲਈ ਅੱਜ 1 ਰੁਪਈਆ 2 ਰੁਪਈਏ ਨਿਗੁਣਾ। ਔਰ ਸੰਘਰਸ਼ ਕਰਕੇ ਅਸੀਂ 15 ਸਾਲ ਬਾਅਦ 2 ਸਾਲ ਪਹਿਲਾਂ 2500 ਰੁਪਈਆ ਲਾਗੂ ਕਰਵਾਇਆ, ਜਿਹੜਾ ਹੁਣ ਸਰਕਾਰ ਇਹ ਦੇਣ ਤੋਂ ਵੀ ਕੰਨੀ ਕਤਰਾ ਰਹੀ ਹੈ, ਜਿਹੜੀ ਕਹਿ ਰਹੀ ਆ ਕਿ ਅਸੀਂ 58 ਸਾਲ ਦੀਆਂ ਕੁੜੀਆਂ ਹੋ ਗਈਆਂ ਤਾਂ ਉਹਨਾਂ ਨੂੰ ਅਸੀਂ ਰਿਟਾਇਰ ਕਰ ਰਹੇ ਹਾਂ। ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਰਿਟਾਇਰ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਸਰਕਾਰ ਦੇ ਰੈਗੂਲਰ ਹੋਵੇ, ਮੁਲਾਜ਼ਮ ਹੋਵੇ, ਉਹਨੂੰ ਰਿਟਾਇਰ ਹੁੰਦੇ। ਅਸੀਂ ਤਾਂ ਇਨਸੈਂਟਿਵ ਬੇਸ 'ਤੇ ਸਾਨੂੰ ਰੱਖਿਆ, ਅੱਜ ਤੱਕ ਪੱਕੇ ਨਹੀਂ ਕੀਤਾ। ਰਿਟਾਇਰ ਸਾਨੂੰ ਕੀ ਦੇ ਕੇ ਭੇਜ ਰਹੇ ਆ ਘਰ?
ਹਾਂ, ਆਪਾਂ ਹਾਂ, ਇਹੀ ਮੰਗ ਕਰਦੇ ਆ ਨਾ ਵੀ ਸਾਨੂੰ ਕਮ ਸੇ ਕਮ ਪੱਕਾ ਕੀਤਾ ਜਾਵੇ।
ਸਾਡਾ ਜਿਹੜਾ ਕੰਮ ਹੈ।
ਸਾਨੂੰ ਜਿਹੜੀਆਂ ਹੈਗੀਆਂ ਜਿਸ ਤਰ੍ਹਾਂ ਸਰਕਾਰੀ ਭੱਤੇ ਮਿਲਦੇ ਆ ਜੀ, ਮਗਰੋਂ ਮਗਰੋਂ ਸਾਡੀ ਪੈਨਸ਼ਨ ਲਾਈ ਜਾਵੇ, ਉਹ ਬਹੁਤ ਜ਼ਰੂਰੀ ਹੈ। ਹੁਣ ਜਿਹੜੇ ਨਵੇਂ ਬੱਚੇ ਫਰਜ਼ ਕਰ ਲਓ ਇਹਨਾਂ ਨੇ ਰੱਖਣੇ ਆ, ਮੈਂ ਤਾਂ ਇੱਕ ਗੱਲ ਕਹੂੰਗਾ ਕਿ ਸਾਧ ਬੂਬਨਾ ਲੀਡਰ ਭੈੜਾ, ਜੋ ਚਾਹਵੇ ਸੋ ਪਾਵੇ, ਧਰਨੇ ਸਿੜੀ ਸਿਆਪੇ ਨੰਨੀ ਸ਼ਾਮਰ ਦੀ ਕੁਰਲਾਵੇ। ਮੈਂ ਕੋਈ ਝੂਠ ਬੋਲਿਆ? ਕੋਈ ਨਾ। ਮੈਂ ਕੋਈ ਕੁਫਰ ਤੋਲਿਆ? ਕੋਈ ਨਾ। ਇਹ ਦੇਖ ਲਓ, ਅੱਜ ਤੁਹਾਡੇ ਸਾਹਮਣੇ ਅਸੀਂ ਪੇਸ਼ ਕੀਤਾ ਇਹਨਾਂ ਸਾਡੀਆਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ। ਇਹ ਇੱਕ ਸਮੇਂ ਦਾ ਸੱਚ ਹੈ ਕਿ ਕਿੰਨਾ ਕਿੰਨਾ ਲੋਕਾਂ ਨੇ ਇਹਨਾਂ ਦੇ ਨਾਲ ਵਾਅਦੇ ਕੀਤੇ ਤੇ ਵਾਅਦੇ ਕਰਕੇ ਵਾਅਦਾ ਖਿਲਾਫੀ ਕੀਤੀ। ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਭੈਣ ਜੀ ਹੋਰਾਂ ਨੂੰ ਬੇਨਤੀ ਕਰੂੰਗਾ ਕਿ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੇ ਜਿਵੇਂ ਹੁਣ ਵੋਟਾਂ ਦਾ ਫੇਰ ਯੁੱਗ ਆ ਗਿਆ, ਵੋਟਾਂ ਦਾ ਵੇਲਾ ਆ ਗਿਆ, ਹੁਣ ਲੋਕਾਂ ਨੂੰ ਕੀ ਤੁਸੀਂ ਅਕਲ ਦੇਣੀ ਚਾਹੁੰਦੇ ਹੋ, ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਪਾਓ ਵੋਟ, ਜ਼ਰੂਰੀ ਆ ਕਿ ਵੋਟ ਛੱਡੋ ਨਾ, ਵੋਟ ਪਾਓ, ਪਰ ਪਾਓ ਸੋਚ ਸਮਝ ਕੇ, ਜਿਹੜਾ ਗੁਣਾਂ ਦੀ ਕਦਰ ਕਰੇ, ਤੁਹਾਡੇ ਨਾਲ ਵਾਅਦੇ ਕੀਤੇ ਹੋਏ ਪੂਰੇ ਕਰੇ। ਸੋ ਦੋਸਤੋ, ਭੈਣ ਜੀ ਹੋਰੀ ਦੱਸਣਗੇ ਤੁਹਾਨੂੰ ਆਪਣੇ ਦਿਲ ਦੀ ਗੱਲ, ਤੇ ਉਸ ਤੋਂ ਬਾਅਦ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਪ੍ਰੋਗਰਾਮ ਵਾਈਂਡ ਅਪ ਕਰੂੰਗਾ।
ਅਸੀਂ ਇਹ ਅੱਜ ਦੀ ਸਰਕਾਰ ਜੋ ਆ ਰਹੀ ਹੈ, ਇਹ ਸਾਰੀਆਂ ਸਰਕਾਰਾਂ ਤੋਂ ਮਾੜੀ ਸਰਕਾਰ ਮੰਨਦੇ ਹਾਂ ਅਸੀਂ, ਕਿਉਂਕਿ ਜਿਹੜੀਆਂ ਦੂਜੀਆਂ ਸਰਕਾਰਾਂ ਸੀ, ਕਮ ਸੇ ਕਮ ਸਾਡਾ ਜਿਹੜਾ ਬਜਟ ਸੀ ਉਹ ਸਾਨੂੰ ਜਿੰਨਾ ਕੁ ਕੀਤਾ ਕੰਮ ਸੀ ਸਮੇਂ ਸਿਰ ਮਿਲ ਜਾਂਦਾ ਸੀ। ਇਸ ਸਰਕਾਰ ਦੇ ਹੁੰਦਿਆਂ ਤਾਂ ਨਾ ਮੀਟਿੰਗਾਂ ਦਾ ਟਾਈਮ, ਨਾ ਕੋਈ ਬਜਟ ਦਾ ਟਾਈਮ। ਬਜਟ ਨੂੰ ਜਦੋਂ ਵੀ ਪੁਕਾਰ ਕਰੀਦੀ ਹੈ ਕੀਤੇ ਕੰਮ ਨੂੰ ਥੋੜ੍ਹੇ ਬਹੁਤੇ ਨੂੰ ਲੈਣ ਦੀ, ਤਾਂ ਬਜਟ ਹੈ ਨਹੀਂ, ਬਜਟ ਹੈ ਨਹੀਂ, ਇੱਕ ਹੀ ਗੱਲ ਕਹਿ ਕੇ ਸਾਨੂੰ ਟਾਲਿਆ ਜਾਂਦਾ। ਅਸੀਂ ਤਾਂ ਇਹੀ ਪੁਕਾਰ ਕਰਦੇ ਹਾਂ, ਲੋਕਾਂ ਨੂੰ ਇਹੀ ਪੁਕਾਰ ਕਰਦੇ ਹਾਂ ਵੀ ਆਉਣ ਵਾਲਾ ਜਿਹੜਾ ਨੇਤਾ ਉਹ ਸਾਡੀਆਂ ਪੁਰਾਣੀਆਂ ਪੈਨਸ਼ਨਾਂ ਬਹਾਲ ਕਰਨ ਵਾਲਾ ਹੋਵੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲਾ ਹੋਵੇ, ਆਊਟਸੋਰਸਿੰਗ ਨੂੰ ਖਤਮ ਕਰਨ ਵਾਲਾ ਹੋਵੇ, ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਵਾਲਾ ਹੋਵੇ, ਰੈਗੂਲਰ ਭਰਤੀਆਂ ਚਾਲੂ ਕਰਨ ਵਾਲਾ ਹੋਵੇ ਤੇ ਸਕੀਮ ਵਰਕਰ ਆ ਜਿਹੜੇ ਉਹਨਾਂ ਦੇ ਉਜਰਤਾਂ ਲਾਗੂ ਕਰਨ ਵਾਲਾ ਹੋਵੇ। ਜੇਕਰ ਅਸੀਂ ਆਪਣੇ ਆਲ ਇੰਡੀਆ ਆਸ਼ਾ ਵਰਕਰ ਤੇ ਫੈਸੀਲਿਟੇਟਰ ਗਰੁੱਪ ਵੱਲੋਂ ਇਹੀ ਪੁਕਾਰ ਕਰਦੇ ਹਾਂ ਵੀ ਜੇ ਹੁਣ ਵੀ ਹਜੇ ਇਸ ਸਰਕਾਰ ਕੋਲ ਸਮਾਂ ਹੈ, ਆਮ ਸਰਕਾਰ ਕੋਲ ਅੱਜ ਵੀ ਸਮਾਂ ਹੈਗਾ, ਜੇਕਰ ਆਮ ਸਰਕਾਰ ਸਾਡੀਆਂ ਆਸ਼ਾ ਵਰਕਰ ਭੈਣਾਂ ਜਿਹੜੀਆਂ ਨੂੰ ਕਹਿ ਰਹੇ ਹੋ ਸਵੱਛ ਭਾਰਤ ਬਣਾਓ, ਤੁਹਾਡਾ ਬੇੜਾ ਗਰਕ। ਆਸ਼ਾ ਵਰਕਰ ਨੂੰ ਸਿਹਤ ਮਹਿਕਮੇ ਵਿੱਚ ਸਵੱਛ ਭਾਰਤ ਬਣਾਉਣ ਲਈ ਤੁਸੀਂ ਕੇਂਦਰਿਤ ਕਰ ਰਹੇ ਆ, ਬਿੰਦੂ ਕੇਂਦਰਿਤ ਬਣਾ ਰਹੇ ਆ ਤੇ ਦੇਣ ਲਈ ਉਹਨਾਂ ਨੂੰ ਤੁਹਾਡੇ ਕੋਲ ਧੇਲਾ ਵੀ ਹੈ ਨਹੀਂ। ਭੈਣਾਂ ਨੂੰ ਰੈਗੂਲਰ ਕਰੋ। ਜੇਕਰ ਸਾਡੀਆਂ ਭੈਣਾਂ ਦੀ ਨਹੀਂ ਸੁਣਵਾਈ ਹੁੰਦੀ ਤਾਂ ਆਉਣ ਵਾਲੀਆਂ 2024 ਦੀਆਂ ਵੋਟਾਂ ਦੇ ਵਿੱਚ ਐਦਾਂ ਦਾ ਸਬਕ ਸਿਖਾਇਆ ਜਾਊਗਾ ਜਿਵੇਂ 40-40 ਸਾਲ ਰਾਜ ਕਰਦੀਆਂ ਸਰਕਾਰਾਂ ਦੀ ਲੋਟ ਨਹੀਂ ਲੱਗੀ ਆ ਤੇ ਉਹਨਾਂ ਦੀ ਤਾਂ ਲੋਟ ਨਹੀਂ ਲਾ ਕੇ ਕਦੀ ਨਾ ਕਦੀ ਸੱਤਾ 'ਚ ਆ ਹੀ ਜਾਣਗੇ ਤੇ ਤੁਹਾਡਾ ਨਾਂ ਨਿਸ਼ਾਨ ਵੀ ਨਹੀਂ ਹੋਏਗਾ। ਅਸੀਂ ਇੰਨੇ ਦੁਖੀ ਹਿਰਦੇ ਦੇ ਨਾਲ ਪੁਕਾਰ ਕਰ ਰਹੇ ਹਾਂ ਜੀ।
Thank you ਭੈਣ ਜੀ। ਮੈਂ ਹੁਣ ਅੰਤ ਦੇ ਵਿੱਚ ਭੈਣ ਜੀ ਹੋਰਾਂ ਨੂੰ, ਬਲਵੀਰ ਕੌਰ ਜੀ ਲੁਧਿਆਣਾ, ਉਹਨਾਂ ਨੂੰ ਬੇਨਤੀ ਕਰਦਾ, ਜਨਰਲ ਸਕੱਤਰ ਪੰਜਾਬ ਨੇ ਮੌਜੂਦਾ, ਉਹ ਆਪਣੇ ਦਿਲ ਦੇ ਜੋ ਵੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ, ਜੋ ਤੁਸੀਂ ਖੁੱਲ੍ਹ ਕੇ ਗੱਲ ਕਰਨੀ ਚਾਹੁੰਦੇ ਹੋ, ਉਹ ਪਲੀਜ਼ ਦੱਸੋ ਜੀ, ਤੇ ਮੁੜ ਕੇ ਆਪਾਂ ਤੁਹਾਡੇ ਕੋਲੋਂ ਇਜਾਜ਼ਤ ਲਵਾਂਗੇ।
ਸਿਹਤ ਮਹਿਕਮੇ ਦੇ ਵਿੱਚ ਆਸ਼ਾ ਵਰਕਰ ਜਿਹੜੀ ਆ ਮਾਂ ਤੇ ਬੱਚਿਆਂ ਦੀ ਸਿਹਤ ਲਈ ਕੰਮ ਕਰਦੀ ਆ, ਉਹਦੇ ਨਾਲ ਨਾਲ ਜਿਹੜੀਆਂ ਤੁਹਾਨੂੰ ਦੱਸਿਆ ਗਿਆ ਪਹਿਲਾਂ ਬਿਮਾਰੀਆਂ ਦੇ ਵਿੱਚ ਵੀ ਕਵਰ ਕਰਨ ਦੇ ਕੰਮ ਕਰ ਰਹੀ ਆ। ਪਰ ਹੁਣ ਜਿਹੜਾ ਟੈਕਨੋਲੋਜੀ ਦੇ ਹਿਸਾਬ ਨਾਲ ਹਰ ਇੱਕ ਕੰਮ ਜਿਹੜਾ ਹੈਗਾ ਆਨਲਾਈਨ ਹੋ ਰਿਹਾ, ਉਹਦੇ ਵਿੱਚ ਇਹਨਾਂ ਨੇ ਆਵਾ ਆਈਡੀਜ਼ ਬਣਾਉਣੀਆਂ ਆਸ਼ਾ ਲਈ ਕੰਪਲਸਰੀ ਕੀਤੀਆਂ। ਆਯੁਸ਼ਮਾਨ ਭਾਰਤ ਦੇ ਕਾਰਡ ਵੀ ਆਸ਼ਾ ਬਣਾਊਗੀ, ਇੱਕ ਜੋ ਵੀ ਐਪ ਹੈਗੀ ਆ ਉਹ ਵੀ ਆਸ਼ਾ ਵਰਕਰ ਕੰਮ ਕਰੂਗੀ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਆਸ਼ਾ ਵਰਕਰ ਨੂੰ ਹਰ ਕੰਮ ਦੇ ਵਿੱਚ ਤੁਸੀਂ ਅੱਗੇ ਲਗਾ ਰਹੇ ਹੋ, ਪਰ ਆਸ਼ਾ ਵਰਕਰ ਦਾ ਪੇਟ ਭਰਨ ਲਈ ਤੁਸੀਂ ਆਸ਼ਾ ਨੂੰ ਕੀ ਦੇ ਰਹੇ ਹੋ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮਾਨ ਸਰਕਾਰ ਜਿੰਨੇ ਭਰੋਸੇ ਨਾਲ ਆਈ ਸੀ, ਸਾਡੇ ਜ਼ੋਰ ਸ਼ੋਰ ਨਾਲ ਇੱਥੇ 92 ਸੀਟਾਂ ਲੈ ਕੇ ਆਈ ਆ, ਪਰ ਹੁਣ ਅਸੀਂ ਇੰਨੇ ਕੁ ਦੁਖੀ ਹੋ ਚੁੱਕੇ ਹਾਂ ਵੀ ਅਸੀਂ ਅਗਲੀ ਵਾਰ ਇਹਨਾਂ ਨੂੰ ਬਿਲਕੁਲ ਵੀ ਇਸ ਸਰਕਾਰ ਨੂੰ ਮੌਕਾ ਨਹੀਂ ਦੇਣਾ ਚਾਹੁੰਦੇ, ਕਿਉਂਕਿ ਸਾਡੇ ਨਾਲ ਕੀਤੇ ਵਾਅਦਿਆਂ ਤੇ ਸਰਕਾਰ ਖਰੀ ਨਹੀਂ ਉਤਰੀ। ਲੋਕਾਂ ਨਾਲ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਇਹ ਸਰਕਾਰ ਨੇ। ਸਾਡੇ ਵਿੱਚ ਸੁਪਰਵਾਈਜ਼ਰ ਭੈਣਾਂ ਜਿਹੜੀਆਂ, ਉਹਨਾਂ ਦੀ ਮੈਂ ਗੱਲ ਕਰਨੀ ਚਾਹੂੰਗੀ, ਕਿਉਂਕਿ ਉਹ ਇੱਕ ਆਸ਼ਾ ਜਿਹੜੀ ਹੈ 1000 ਦੀ ਆਬਾਦੀ ਪਿੱਛੇ ਰੱਖੀ ਗਈ ਆ ਔਰ ਸੁਪਰਵਾਈਜ਼ਰ ਜਿਹੜੀ ਆ 20 ਆਸ਼ਾ ਤੇ ਰੱਖੀ ਗਈ ਆ। 20,000 ਦੀ ਆਬਾਦੀ ਨੂੰ ਸੁਪਰਵਾਈਜ਼ਰ ਭੈਣਾਂ ਕਵਰ ਕਰ ਰਹੀਆਂ ਹੈਗੀਆਂ। ਉਹਨਾਂ ਦਾ ਵੀ ਸ਼ੋਸ਼ਣ ਹੋ ਰਿਹਾ, ਉਹਨਾਂ ਦਾ ਵੀ ਕੋਈ ਸੁਣਵਾਈ ਨਹੀਂ ਕੀਤੀ ਸਰਕਾਰ ਨੇ। ਉਹਨਾਂ ਨੂੰ ਵੀ ਅਸੀਂ ਚਾਹੁੰਦੇ ਹਾਂ ਵੀ ਫਿਕਸ ਭੱਤੇ ਜਿਹੜੇ ਸਾਡੇ ਨਾਲ ਹੀ ਲਾਗੂ ਕੀਤੇ ਜਾਣ ਔਰ ਕੇਂਦਰ ਵੱਲੋਂ ਉਹਨਾਂ ਨੂੰ 1000 ਰੁਪਇਆ ਫਿਕਸ ਮਿਲ ਰਿਹਾ ਹੈਗਾ, ਉਹ ਵੀ 10,000 ਰੁਪਇਆ ਕੀਤਾ ਜਾਵੇ। ਧੰਨਵਾਦ।
ਬਹੁਤ ਮਿਹਰਬਾਨੀ ਜੀ। ਸਾਡੇ ਕੋਲੇ ਹੁਣੇ ਹੁਣ ਪਹੁੰਚੇ ਨੇ ਰਜਵੰਤ ਕੌਰ ਜੀ ਅੰਮ੍ਰਿਤਸਰ ਤੋਂ, ਕਿਉਂਕਿ ਦੂਰੋਂ ਆਉਣਾ ਸੀ, ਉਹ ਥੋੜ੍ਹਾ ਜਿਹਾ ਲੇਟ ਹੋ ਗਏ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੱਗੇ ਆਓ ਤੇ ਆਪਦੇ ਜਿਹੜੇ ਹੈਗੇ ਜੋ ਵੀ ਵਿਚਾਰ ਹੈਗੇ ਉਹ ਖੁੱਲ੍ਹ ਕੇ ਦਿਓ ਵਿਚਾਰ।
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਕਿ ਸਾਨੂੰ ਵੈਸੇ ਤਾਂ ਆਸ਼ਾ ਵਰਕਰ ਨੂੰ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਕਿ ਅਸੀਂ ਸਰਕਾਰ ਦੇ ਵਾਸਤੇ ਰੀੜ੍ਹ ਦੀ ਹੱਡੀ ਆ, ਕਿ ਜਿਹੜਾ ਵੀ ਕੋਈ ਕੰਮ ਆਸ਼ਾ ਵਰਕਰ, ਕੋਈ ਵੀ ਕੋਈ ਆਨਲਾਈਨ ਕੰਮ ਹੈ, ਕੋਈ ਏਰੀਏ ਦੇ ਵਿੱਚ ਕੁਛ ਵੀ ਕੰਮ ਹੈ, ਸਭ ਹੀ ਆਸ਼ਾ ਵਰਕਰ ਕੋਲ ਕਰਵਾਏ ਜਾਂਦੇ ਆ, ਪਰ ਸਾਨੂੰ ਇਨਸੈਂਟਿਵ ਨਹੀਂ ਮਿਲਦਾ ਉਸ ਚੀਜ਼ ਦਾ। ਬਿਲਕੁਲ ਫ੍ਰੀ ਕੰਮ ਕਰਵਾਏ ਜਾ ਰਹੇ। ਹੁਣ ਨਵਾਂ ਕੱਢ ਦਿੱਤਾ ਉਹਨਾਂ ਨੇ ਕਿ ਜਿਹੜੀਆਂ 58 ਪਲੱਸ ਨੇ, ਉਹਨਾਂ ਨੂੰ ਵੈਸੇ ਹੀ ਉਹਨਾਂ ਨੇ ਕਿਹਾ ਵਾ ਕਿ ਉਹਨਾਂ ਨੂੰ ਵਿੱਚੋਂ ਕੱਢ ਦਿੱਤਾ ਜਾਏਗਾ, ਪਰ ਇਹ ਗਲਤ ਗੱਲ ਆ। 2008 'ਚ ਭਰਤੀ ਕੀਤਾ ਹੈ ਤੇ ਤੁਸੀਂ ਹੁਣ ਕਹਿ ਰਹੇ ਹੋ ਕਿ ਉਹਨਾਂ ਨੂੰ ਕੱਢ ਦਿੱਤਾ ਜਾਏਗਾ। ਇਹ ਤੇ ਪਾਲਿਸੀ ਗਲਤ ਆ। ਇਹਦਾ ਵੀ ਥੋੜ੍ਹਾ ਜਿਹਾ ਅਸੀਂ ਸਰਕਾਰ ਦੇ ਅੱਗੇ ਵਿਰੋਧ ਕਰਦੇ ਹਾਂ ਕਿ ਜਿਹੜੀਆਂ ਕਿ 58 ਸਾਲ ਦੀਆਂ ਕਹਿ ਰਹੇ ਨੇ, 65 ਸਾਲ ਤੱਕ ਘੱਟੋ ਘੱਟ ਹੋਣ ਉਹਨਾਂ ਦੀ ਉਮਰ ਰੱਖੀ ਜਾਵੇ, ਕਿਉਂਕਿ ਜਿਹੜੀ ਆਂਗਣਵਾੜੀ ਉਹ ਤੇ 70 75 ਸਾਲ ਦੀਆਂ ਹੋ ਗਈਆਂ, ਅਜੇ ਤੱਕ ਉਹ ਆਂਗਣਵਾੜੀ ਦਾ ਕੰਮ ਕਰ ਰਹੀਆਂ ਨੇ। ਤੇ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਕਿ ਸਾਨੂੰ ਵੀ ਸਾਡੀ ਵੀ ਉਮਰ ਵਧਾਈ ਜਾਵੇ।
Thank you.
ਧੰਨਵਾਦ।
Thank you. ਇਹ ਸੀ ਮੇਰੇ ਨਾਲ ਆਲ ਇੰਡੀਆ ਆਸ਼ਾ ਵਰਕਰਸ ਤੇ ਆਸ਼ਾ ਫੈਸਿਲਿਟੇਟਰਸ ਅਮਰਜੀਤ ਕੌਰ ਜੀ, ਸੂਬਾ ਪ੍ਰਧਾਨ ਏਟਕ ਗਰੁੱਪ, ਸਵਰਨਜੀਤ ਕੌਰ ਜੀ, ਸਾਬਕਾ ਵਿੱਤ ਸਕੱਤਰ ਪੰਜਾਬ ਡਿਸਟ੍ਰਿਕਟ ਮੁਕਤਸਰ, ਅਮਨਦੀਪ ਕੌਰ ਜੀ, ਜ਼ਿਲ੍ਹਾ ਪ੍ਰਧਾਨ ਮੋਗਾ, ਬਲਵੀਰ ਕੌਰ ਜੀ, ਮੌਜੂਦਾ ਜਨਰਲ ਸਕੱਤਰ ਪੰਜਾਬ ਤੇ ਰਾਜਵੰਤ ਕੌਰ ਜੀ ਅੰਮ੍ਰਿਤਸਰ ਤੋਂ, ਤੇ ਹੋਰ ਜਿਨ੍ਹਾਂ ਦਾ ਨਾਮ ਮੈਂ ਨਹੀਂ ਲੈ ਸਕਿਆ, ਗੁਸਤਾਖੀ ਲਈ ਮਾਫੀ। ਤੁਹਾਨੂੰ ਕੀ ਲੱਗਿਆ, ਤੁਸੀਂ ਆਪਣੇ ਵਿਚਾਰ ਸਾਨੂੰ ਜ਼ਰੂਰ ਦੇਣੇ ਤੇ ਇਸ ਟੀਵੀ ਦੇ ਪ੍ਰੋਗਰਾਮ ਨੂੰ ਦੇਖਣਾ, ਔਰ ਜੇ ਚੰਗਾ ਲੱਗੇ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰਨਾ। ਅਗਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਰੂ-ਬਰੂ ਪ੍ਰੋਗਰਾਮ ਦੇ ਵਿੱਚ ਮੈਂ ਲੈ ਕੇ ਕਿਸੇ ਹੋਰ ਮਹਾਨ ਸ਼ਖਸੀਅਤ ਜਾਂ ਸ਼ਖਸੀਅਤਾਂ ਨੂੰ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।